ਮਿਹਨਤ ਕੀਤੀ ਆ, ਬਣੀ ਬਹੁਤ ਘੈਂਟ ਲੱਗਦੀ ਆ।
ਉਹ ਤਾਂ ਚੈੱਕ ਕਰੋ ਤਾਂ ਪਤਾ ਲੱਗੂ, ਹੱਥ ਪਰੇ ਕਰ।
ਕਿਉਂ, ਕਿਵੇਂ ਬਣੀ ਆ?
ਮੈਂ ਕਿਹਾ ਪੁੱਛ ਹੀ ਨਾ ਯਾਰ, ਦੁੱਖ ਤੋੜਦੀ ਆ ਚੰਨਿਆ ਓਏ। ਹੱਥ ਨਾ ਪਾ ਵੀਰੇ, ਕਿੱਧਰ ਲਾਲਾਈਆਂ ਸਿੱਟ ਦਾਂਗਾ।
ਚੱਲ ਚੱਲ ਆ।
ਲਾਲਾ ਕੀ ਲਾਉਂਗਾ ਮੈਂ, ਬਰਾਬਰ ਮਿਹਨਤ ਕੀਤੀ ਆ।
ਆ ਮੁੰਡੀ ਲਾ ਲਈ ਆ ਤਾਂ ਛੋਟਾ ਜਿਹਾ।
ਨਹੀਂ ਨਹੀਂ, ਹਜੇ ਕਿੱਥੇ ਯਾਰ।
ਅਜੇ ਹੋਰ ਲਾਏਗਾ?
ਬਾਈ ਕੋਟਾ ਪੂਰਾ ਕਰਨਾ ਉਹਦਾ ਪਹਿਲਾਂ।
ਚੱਲ ਲਾ।
ਉਹ ਤਾਂ ਫੋਨ ਕਰੀ ਜਾਂਦੇ ਸੀ, ਗੁੜ ਲੈ ਆਈ, ਫਲਾਨੀ ਚੀਜ਼ ਲੈ ਆਈ।
ਕਿੰਦਰਾ, ਤੂੰ ਦੋ ਪੈਗ ਲਾ ਲੈ ਯਾਰ, ਉਹਨਾਂ ਨੂੰ ਵੀ ਲਾਉਣ ਦੇ।
ਓਏ ਜੋਸ਼ੀ ਸੈਟਅਪ, ਤੂੰ ਨਾ ਬੋਲ ਮੇਰੇ ਨਾਲ।
ਹੁਣ ਤਾਂ ਲਾ ਲਈਏ ਬਈ।
ਗੱਲ ਸੁਣ ਲੈ ਕਿੰਦਰਾ।
ਨਹੀਂ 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 ਯਾਰ, ਕਮਾਲ ਕਰਦਾ ਯਾਰ।
ਕਿੰਦਰਾ, ਗੱਲ ਸੁਣਾ, ਮੁੜ ਕੇ ਤੁਹਾਡੇ ਘਰੋਂ ਫੋਨ ਆਈ ਜਾਂਦਾ, ਠੀਕ ਹੈ? ਮੈਨੂੰ ਆਉਂਦਾ ਫੋਨ।
ਆਈ ਜਾਂਦੇ ਯਾਰ, ਲਾਉਣੀ ਆ ਮੈਂ।
ਕਰੇ ਇਹ ਗਾਲਾਂ ਕੱਢਦਾ ਤੂੰ।
ਬਰਾਬਰ ਕੰਮ ਕਰ ਇਹਨਾਂ ਦੇ ਦੁੱਗਣਾ।
ਉਹਨਾਂ ਦਾ ਹੱਕ ਨਹੀਂ ਯਾਰ, ਉਹਨਾਂ ਨੇ ਬਰਾਬਰ ਕੀਤਾ ਤੇਰੇ ਨਾਲ।
ਹੱਥ ਪਰੇ ਕਰ।
ਲਾ ਲੈਣ ਦੇ ਸਾਨੂੰ ਵੀ ਹੁਣ ਯਾਰ।
ਆਏ ਕਿਵੇਂ ਲਾ ਲੈਂਦੇ ਯਾਰ?
ਤੂੰ ਹੋਰ ਲਾਉਣੀ ਆ?
ਹਾਂ ਲਾਉਂ ਯਾਰ।
ਲਾ।
ਚੱਲ ਆ ਤੂੰ ਕੋਈ ਨੀ।
ਤੂੰ ਨਾ ਬੋਲ ਵਿੱਚ ਫੁੰਡੀ, ਤੈਨੂੰ ਬੁਲਾਇਆ।
ਲੈ ਹੁਣ ਪਾਸੇ ਹੋ ਜਾ।
ਨਹੀਂ ਨਹੀਂ, ਇਹ ਤਾਂ ਮੈਂ ਘਰੇ ਲੈ ਕੇ ਜਾਊਂਗਾ ਬੋਤਲ ਬਾਈ।
ਘਰੇ ਲੈ।
ਉਹ ਯਾਰ ਤੂੰ ਜੇ ਕਢਾਈ ਆ ਹੁਣ ਇਹ ਸਾਰੀ ਥੋੜੀ ਪੀਣੀ ਆ।
ਹਾਂ ਨਹੀਂ ਵੀ ਉਹ ਜਿਹੜਾ ਗੇਲਣ ਚ ਵੀ ਉਹ ਵੀ ਲੈ ਕੇ ਜਾਊਂ ਬਾਈ।
ਤੂੰ ਸਾਈਡ ਤੇ ਹੋ ਜਾ, ਦੁਬਾਰਾ
ਨਹੀਂ ਬਾਈ,
ਓ ਯਾਰ ਅਸੀਂ ਵੀ ਪੀਣੀ
ਲੜਾਈ ਹੋਏ ਤੇ ਆਪਣੀ।
ਉਹ ਲੜ ਪਓ ਯਾਰ ਮੋਟਰ ਤੇ ਸੱਦ ਕੇ
ਆ। ਲੈ
ਤੂੰ ਯਾਰ ਚਾਰ ਪੈਗ ਲਾ ਲਏ ਇਕੱਲੇ ਨੇ, ਅਸੀਂ ਝਾਕੀ ਜਾਂਦੇ ਆ ਤੇਰੇ ਮੂੰਹ ਕੰਨੀ।
ਤੁਸੀਂ ਲੜਾਈ
ਗੱਲ ਸੁਣ, ਗੱਲ ਸੁਣ ਓਏ, ਜਾ ਭੱਜ
ਲੜਾਈ ਦੀਆਂ ਗੱਲਾਂ ਕਰਦੇ ਹੋ।
ਲੈ,
ਜਾ, ਜਾ ਭੱਜ ਜਾ।
ਆਏ ਨਾ ਬੋਲੋ,
ਖਰੀ ਨਾ ਕਰ ਸਾਡੇ ਤੇ।
ਹਾਂ,
ਤੁਹਾਨੂੰ ਮਹਿੰਗਾ ਪੈ ਜੂ ਇਹ।
ਕੀ ਮਹਿੰਗਾ ਪੈ ਜੂ?
ਗੱਲ ਸੁਣ,
ਤੂੰ ਮੇਰੀ ਬੋਤਲ ਫੜਾ ਬਾਟੀ ਦੇ ਯਾਰ, ਉਹ ਗੇਲਣ ਵਾਲੀ ਫੜਾ।
ਛੱਡ ਓਏ,
ਉਹ ਯਾਰ
ਓਏ ਬੋਤਲ
ਧਰ ਇੱਥੇ ਧਰ,
ਤੂੰ ਛੱਡ ਯਾਰ,
ਛੱਡ ਯਾਰ ਤੂੰ।
ਲਿਆ ਇਹਨੂੰ
ਫੜੋ ਇਹਨੂੰ ਓਏ,
ਲੈ ਕੇ ਜਾਊਂ ਬਾਈ ਮੈਂ।
ਓਏ, ਫੜ
ਓ ਯਾਰ ਤੂੰ ਬੋਤਲ ਛੱਡ ਯਾਰ,
ਬੋਤਲ ਛੱਡ ਦੇ।
ਬੋਲ।
ਤੂੰ ਜਾ ਯਾਰ।
ਚੱਲ
ਚੰਨੇ ਯਾਦ ਰੱਖੀ ਓਏ,
ਲੈ
ਕੀ ਯਾਦ ਰੱਖੀਏ?
ਨਾਲੇ ਤੂੰ ਜੋਸ਼ੀ।
ਚੱਲ ਚੱਲ ਯਾਰ।
ਮੈਂ ਕਿਹਾ ਕੋਈ ਨਾ, ਇੱਥੇ ਹੀ ਮਿਲੂ ਤੁਹਾਨੂੰ ਮੈਂ।
ਤੂੰ ਕੋਈ ਨਹੀਂ, ਤੂੰ ਮਿਲਣੀ,
ਮਿਲ ਲਈ ਓ ਜਦੋਂ ਤੂੰ
ਹਾਂ
ਜਾ ਵਗ ਜਾ ਯਾਰ
ਵਗ ਜਾ ਵਾ, ਖਰੀ ਕਰੀ ਜਾਂਦਾ ਸਾਡੇ ਤੇ।
ਮੈਂ ਕਿਹਾ ਦੇਖ ਲਈ ਫਿਰ ਤੂੰ।
ਤੂੰ ਭਾਈ।
ਐ ਦਾਰੂ ਪਿੱਛੇ ਬੇਇੱਜ਼ਤੀ ਕਰਤੀ ਦਾ ਯਾਰ। ਚੰਨਾ ਵੀ ਬੋਲਦਾ ਲੈ ਨਾਲ ਪੈਗ ਲਾ ਕੇ। ਮਿੰਟੂ ਨੂੰ ਫੋਨ ਕਰਨ ਨੂੰ ਚੁਕਾਵਾਂ ਭੈਣ ਦੇ ਯਾਰਾਂ ਨੂੰ। ਮਿੰਟੂ ਦਾ ਹੀ ਆ। ਮਿੰਟੂ ਡਿਊਟੀ ਤੇ ਆ? ਫੋਰਸ ਲੈ ਕੇ ਆ ਜਾ, ਬੰਦੇ ਚੱਕਣੇ ਆ ਖੇਤ ਯਾਰ। ਹਵਾ ਕਰਕੇ ਮੇਰੇ ਤੇ ਬਾਈ ਯਾਰ ਦਾਰੂ ਪਿੱਛੇ ਯਾਰ। ਠੀਕ ਆ ਬਾਈ, ਮੈਂ ਆਉਣਾ। ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ, ਕਿਵੇਂ ਕਹਿੰਦਰ ਓਏ?
ਠੀਕ ਆ ਮਿੰਟੂ, ਕੀ ਹਾਲ ਆ ਬਾਈ?
ਫੋਨ ਲਾਇਆ ਸੀ, ਕੀ ਹੋ ਗਿਆ?
ਉਹ ਯਾਰ ਚੰਨੇ ਵਰਗੇ ਫੁੰਡੀ ਵਰਗੇ ਯਾਰ ਖੇਤ ਹਵਾ ਕਰਕੇ ਮੇਰੇ ਤੇ ਯਾਰ।
ਅੱਛਾ, ਕੀ ਗੱਲ ਹੋ ਗਈ?
ਬਾਈ ਬਣ ਕੇ ਉਹਨਾਂ ਦੇ ਰੇਡ ਕਰ ਯਾਰ, ਚੱਕ ਕੇ ਲਿਆ, ਦਾਰੂ ਕੱਢਦੇ ਆ ਖੇਤ ਬਾਈ ਉਹ।
ਦਾਰੂ ਕੱਢਦੇ ਆ?
ਹਾਂ, ਦਾਰੂ ਫੜਨੀ ਆ ਨਾਲੇ ਕੁੱਟਣੇ ਆ, ਅੱਧੀ ਦਾਰੂ ਮੈਨੂੰ ਦੇ ਦਿਓ
ਚੱਕ ਲਿਆਉਣੇ ਆਪਾਂ, ਗੱਲ ਕਿਹੜੀ ਆ? ਕੋਈ ਨੀ, ਅੱਧੀ ਤੈਨੂੰ ਦੇ ਦਾਂਗੇ, ਤੂੰ ਜਾ ਘਰੇ ਬਸ, ਬੰਦੇ ਚੱਕ ਲਿਓ ਤਾਂ।
ਬਾਈ। ਮੈਂ ਤਾਂ ਨਾਲ ਲੈ ਕੇ ਜਾਊਂ ਤੈਨੂੰ, ਤੂੰ ਮੇਰੇ ਨਾਲ ਪੜਿਆਂਗਾ, ਭਰਤੀ ਹੋ ਗਿਆ ਮੈਂ ਐਂ ਬਸ ਰਹਿ ਗਿਆ ਇੱਥੇ ਯਾਰ ਦਾਰੂ ਦੂਰੂ ਪੀਂਦੇ ਆ।
ਚੱਲ ਫਿਰ ਨਾਲ ਚੱਲ ਫਿਰ।
ਬਾਈ ਬਣ ਕੇ ਆ ਜਾ ਬਾਈ ਯਾਰ।
ਬਾ ਕੋਈ ਨੀ, ਚੱਕ ਲਿਆਉਣੇ ਆਪਾਂ ਫਿਰ। ਚੱਲ ਗੁਰਵਿੰਦਰ ਓਏ।
ਕੁੱਟਣੇ ਆ ਬਾਈ।
ਬਾਹਰ ਤੂੰ ਡਾਂਗ ਭਰਾ ਦਾਂਗੇ ਆਪਾਂ।
ਮੈਂ ਨਾਲ ਜਾਉਂ ਬਾਈ।
ਉਹ ਤੂੰ ਇੱਥੇ ਖੜ, ਤੇਰੀ ਜਾਨ ਨੂੰ ਖਤਰਾ, ਅਫਸਰ ਆਪਰੇਟ ਕਰਨੀ ਯਾਰ।
ਮੈਂ ਚੰਨੇ ਦੇ ਕੁੱਟ ਪੈਂਦੀ ਆ, ਅੱਖਾਂ ਨਾਲ ਦੇਖਣੀ ਆ।
ਤੈਨੂੰ ਚੀਕਾਂ ਇੱਥੋਂ ਤੱਕ ਸੁਣਨਗੀਆਂ, ਤੂੰ ਇੱਥੇ ਬੈਠ।
ਮੈਨੂੰ ਜੋਸ਼ੀ ਵੀ ਕੁੱਟਣਾ।
ਮੈਂ ਸਾਰੇ ਬਲੇਡ ਦੂੰ, ਕਲਾਸ ਪਹਿਲੋਂ ਆ ਯਾਰ ਆਪਾਂ ਪਹਿਲਾਂ।
ਮੈਨੂੰ ਯਾਰ, ਮੈਨੂੰ ਧੱਕੇ ਮਾਰੇ ਬਾਈ ਯਾਰ।
ਓਏ ਤੂੰ ਬੇਫਿਕਰ ਹੋਇਆ, ਆਪਾਂ ਕਲਾਸ ਪਹਿਲੋਂ ਰਹੇ ਯਾਰ।
ਪੰਡਾਂ ਉਹਲੇ ਪਈ ਆ ਸਾਰੀ ਸ਼ਰਾਬ।
ਮੈਂ ਕਿਹਾ ਸਾਰਾ ਕੁਝ ਚੱਕ ਲੂੰ, ਮਿੰਟ ਚ ਦੀ ਚੱਕ ਲੂੰ ਮੈਂ।
ਕੁੱਟੀ ਬਾਈ ਬਣ ਕੇ।
ਤੈਨੂੰ ਚੀਕਾਂ ਸੁਣਾਉ, ਚੀਕਾਂ ਇੱਥੇ ਕਿਵੇਂ ਪੈਂਦੀਆਂ ਹੋਣਗੀਆਂ।
ਇੱਥੇ ਬਹਿ ਜਾ।
ਇੱਥੇ ਬਹਿ ਜਾ ਤੂੰ, ਤੂੰ ਨਾਲ ਨਹੀਂ ਜਾਣਾ ਬਸ।
ਕੁੱਟ ਕੇ ਲਿਆਈ ਚੰਗਾ।
ਕੁੱਟ ਕੇ ਲਿਆਉਂ ਤੇਰੇ ਨਾਲ, ਲੈਨੂੰ ਮੂਹਰ ਦੀ ਲੈ ਕੇ ਜਾਊਂ, ਘੜੀਸ ਕੇ ਤੂੰ ਦੇਖ।
ਬਸ ਠੀਕ ਆ ਬਾਈ।
ਠੀਕ ਆ, ਅੱਜ ਜਾ ਉਧਰ ਬੰਦਾ। ਤਲਾਸ਼ੀ ਲਾ ਓਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਦਾਰੂ ਕੱਢਦੇ ਓਏ?
ਨਾ ਨਾ ਜੀ।
ਕੀ ਨਾ ਨਾ ਓਏ, ਤੂੰ ਓਏ ਢਿੱਡ ਲਾਇਆ।
ਦਾਰੂ ਤਾਂ ਨੀ ਕੱਢੀ ਜੀ।
ਬੋਤਲ ਚੱਕ ਓਏ।
ਬੋਤਲ ਨੂੰ ਹੱਥ ਨਾ ਪਾ ਲਈ।
ਗੱਲ ਸੁਣ ਲਾ, ਸੈੱਲ ਤੇ ਹੀ ਹੈ, ਤੇਜ਼ ਪਤਾ ਕਿੰਨੀ ਹੈ ਇਹ?
ਓਏ ਹੈਲੋ,
ਤੈਨੂੰ ਟੇਟੂ ਐ ਕਿਹਨੇ ਭਰਤੀ ਕਰ ਲਿਆ ਓਏ?
ਲੈਗ ਪੀਸ ਬਣਾ ਕੇ ਖਾ ਜਾਂਗੇ ਤੇਰਾ।
ਮੇਰੀ ਗੱਲ ਸੁਣ ਲਓ, ਦਾਰੂ ਕੱਢਦੇ ਹੋ, ਸਾਨੂੰ ਪੱਕੀ ਰਿਪੋਰਟ ਮਿਲੀ ਐ। ਓਏ ਕੀ ਚੁਗਲੀਆਂ ਕਰੀ ਜਾਂਦੇ ਹੋ?
ਤੁਸੀਂ ਬੈਠੋ ਜੀ,
ਬੈਠੋ ਜੀ ਮਾੜਾ ਜਿਹਾ ਤੁਸੀਂ।
ਉਹ ਬੈਠੋ ਜੀ, ਬੈਠੋ ਤੁਸੀਂ, ਬੈਠੋ ਬੈਠੋ
ਬੈਠੋ ਮਾੜਾ।
ਬੈਠੋ ਤੁਸੀਂ, ਗੱਲ ਸੁਣੋ ਧਿਆਨ ਨਾਲ।
ਬੈਠੋ ਜੀ ਤੁਸੀਂ ਆਰਾਮ ਨਾਲ
ਕੀ ਹੋ ਗਿਆ?
ਬੈਠੋ ਤੁਸੀਂ।
ਬੈਠੋ ਜੀ, ਬੈਠੋ।
ਹਾਂ ਪੈਗ ਤਾਂ ਲਾ ਲਾਂਗੇ, ਚਿਕਨ
ਪੈਗ ਲਾਉਣਾ ਤੁਸੀਂ? ਫਿਰ ਲਾਓ।
ਚਿਕਨ ਵੀ ਖਵਾਵਾਂ।
ਵੀ ਖਾਵਾਂਗੇ, ਬੋਤਲ ਲੈ ਕੇ ਜਾਵਾਂ ਫਿਰ ਅਸੀਂ।
ਬੋਤਲ ਵੀ ਦੇ ਦਿਆਂਗੇ ਨਾਲ ਹੀ।
ਲੈ ਜਾਓ ਜੀ।
ਤੁਹਾਨੂੰ ਭੇਜਿਆ ਕਿੰਦਰ ਨਹੀਂ ਆਏ ਦੱਸ ਦਿਓ।
ਤੇ ਜਦ ਸਾਨੂੰ ਉਸੇ ਨਹੀਂ ਆ ਤੇ ਤੁਸੀਂ ਦਾਰੂ ਕੱਢ ਦਿਓ। ਮੈਂ ਸੁਣਿਆ ਨਾ ਲੜਾਈ ਲੜੂਈ ਕਰਕੇ ਗਏ ਹੋ ਤੁਸੀਂ।
ਉਹ ਤਾਂ ਬਾਹਲਾ ਬੰਦਾ ਗਦਾਰ ਨਿਕਲ ਗਿਆ ਜੀ, ਸਾਥੋਂ ਪੀ ਕੇ ਸਾਡੇ ਦੀ ਖਰੀ ਕਰਕੇ ਤੁਹਾਨੂੰ ਭੇਜਤਾ। ਤੁਸੀਂ ਆਪ ਹੀ ਦੇਖ ਲਓ ਹੁਣ।
ਚੁਗਲੀ ਕਰ।
ਤੂੰ ਪੈਗ ਲਵਾ ਯਾਰ,
ਤੁਸੀਂ ਪੈਗ ਲਾਓ,
ਪੈਗ ਲਾਓ ਜੀ।
ਪੈਗ ਲਾ, ਪੈਗ ਲਵਾ। ਲਾਉਣਾ ਗੁਰਵਿੰਦਰ?
ਤੂੰ ਪੈਗ ਲਾਓ ਜੀ।
ਲਓ ਜੀ।
ਹਾਂ,
ਮਾਲ ਪੂਰਾ ਇੱਕ ਨੰਬਰ ਹੈ ਜੀ।
ਦਾਰੂ ਪੂਰੀ ਘੈਂਟ ਬਣਾਈ ਆ ਤੁਸੀਂ।
ਕਹਿਣਾ ਨਹੀਂ।
ਹਾਂ
ਤੁਸੀਂ ਐਂ ਕਰੋ, ਇੱਕ ਬੋਤਲ ਨਾਲ ਲੈ ਜਾਓ,
ਮੈਨੂੰ ਵੀ ਲਵਾ
ਇਹਨੂੰ ਲਵਾ ਓਏ।
ਇੱਥੇ ਲਾ ਲਓ ਨਾਲੇ, ਪਰ ਉਹਦੇ ਛਿੱਤਰ ਲਾਉਣੇ ਆ।
ਲਓ ਜੀ। ਲਓ ਜੀ।
ਬਸ ਕੰਡਾ ਕੱਢਣੀ ਹੁੰਦਾ। ਦਾਰੂ ਬਹੁਤ ਤੇਜ਼ ਤੁਹਾਡੀ।
ਛਿੱਤਰ ਦਾ ਅਸੀਂ ਲਾ ਲਾਂਗੇ, ਛਿੱਤਰ ਦਾ ਕੋਈ ਗੱਲ ਨਹੀਂ, ਦਾਰੂ ਤੁਹਾਡੀ ਕਾਇਮ ਹੈ। ਐਂ ਕਰੋ, ਇੱਕ ਸਾਨੂੰ ਬੋਤਲ, ਠੀਕ ਹੈ, ਨਾਲੇ ਆ ਵੀ ਫੜਾ, ਵੀ ਚੱਕ ਓਏ, ਆ
ਹਾਂਜੀ ਹਾਂਜੀ,
ਆ ਲੈ ਜਾਓ ਜੀ।
ਫੜ।
ਲੈ ਜਾਓ ਜੀ, ਲੈ ਜਾਓ।
ਬੋਤਲਾਂ ਚਾਹੇ ਦੋ ਲੈ ਜਾਓ ਜੀ, ਪਰ ਉਹਦਾ ਕੰਡਾ ਕੱਢਣਾ।
ਕੰਡਾ ਅਸੀਂ ਕੱਢ ਦਾਂਗੇ।
ਸਿੱਟ ਲਿਓ ਫੜ ਕੇ ਉਹਨੂੰ ਉੱਥੇ ਜੀ।
ਛੱਟ ਲਿਆ ਤਾਂ ਬਸ ਮੈਂ ਤੁਹਾਡਾ ਕੰਮ ਹੋ ਗਿਆ।
ਠੀਕ ਹੈ ਜੀ,
ਲਾ ਲਓ ਜੀ।
ਆ ਲਾਓ ਜਿੰਨੀ ਚਿਕਨ ਵੀ ਖਾਓ।
ਲਾਓ ਜੀ।
ਪਾਲੇ ਬਾਈ ਚੰਨੇ ਵਰਗੇ।
ਹਾਂ ਫੜ ਲੈ, ਐਂ ਕਰ ਤੂੰ ਮੁੱਦਾ ਪੈ ਮਾੜਾ ਜਿਹਾ, ਤੈਨੂੰ ਦਿਖਾਉਣੇ ਆ।
ਕਿੱਥੇ ਆ ਬਾਈ?
ਤਾਂ ਭੈਣਾ ਬੰਦੇ ਵਾਲੇ ਹੀਰੇ ਆ ਓਏ, ਹੈ
ਉਹ ਬਾਈ
ਦਾਰੂ ਪਿਆ ਜੀ।
ਨਾਲੇ ਦਾਰੂ ਦੀਆਂ ਦੋ ਬੋਤਲਾਂ ਦਿੱਤੀਆਂ, ਨਾਲੇ ਚਿਕਨ।
ਮੇਰੀ ਦਾਰੂ ਦਵਾ ਦੇ ਉਹਨਾਂ ਤੋਂ।
ਤੈਨੂੰ ਦਿਖਾਉਣੇ ਆ ਦਾਰੂ, ਮੁੱਦਾ ਪੈ ਮਾੜਾ ਜਿਹਾ।